ਅੱਜ ਵਿਗਿਆਨ ਨੇ ਬੜੀ ਤਰੱਕੀ ਕੀਤੀ ਹੈ, ਇਤਨੇ ਮਾਈਕਰੋਸਕੋਪ ਹੋ ਗਏ, ਇਤਨੀਆਂ ਖੁਰਦਬੀਨਾਂ ਹੋ ਗਈਆਂ ਜਿਹੜੀਆਂ ਸੂਖਸ਼ਮ ਤੋਂ ਸੂਖਸ਼ਮ ਤੱਤ ਨੂੰ ਵੇਖ ਲੈਂਦੀਆਂ ਨੇ। ਫਿਰ ਉਹ ਕਹਿੰਦੇ ਨੇ ਪਰਮਾਤਮਾ ਦਿਖਦਾ ਨਹੀਂ, ਪਰਮਾਤਮਾ ਨੂੰ ਕਿਉਂ ਮੰਨਿਆ ਜਾਏ? ਇੱਕ ਕਲਮ ਹੈ ਕਿਸੇ ਦਿਮਾਗ ਦੀ ਬਿਮਾਰੀ ਦੀ, ਉਹ ਕਲਮ ਲਿਖਦੀ ਹੈ ਰੱਬ ਨੂੰ ਕਿਉਂ ਮੰਨਿਆ ਜਾਏ? ਜੇ ਉਹਨੂੰ ਕਹੀਏ ਨਾਮ ਜਪੋ, ਕਹਿੰਦੇ ਕਿਉਂ ਜਪੀਏ ਜਬ ਰੱਬ ਦਿਖਾਈ ਨਹੀਂ ਦਿੰਦਾ। ਪਰ ਖਿਆਲ ਕਰਨਾ, ਜੇ ਆਪਾਂ ਉਹਨਾਂ ਨੂੰ ਪੁੱਛ ਲਈਏ ਕਿ ਜੀਵਨ ਵਿੱਚ ਜੋ ਤੁਸੀਂ ਕਰਦੇ ਹੋ, ਕਿ ਹਰ ਜੋ ਤੁਸੀਂ ਵਸਤੂ ਜਾਂ ਜੋ ਤੁਸੀਂ ਸੁੱਖ ਦੇ ਸਾਧਨ ਲੱਭੇ ਨੇ ਜਿਨ੍ਹਾਂ ਦਾ ਵਰਤਾਰਾ ਹੈ, ਕਿ ਹਰ ਵਸਤੂ ਤੁਹਾਨੂੰ ਦਿਖਦੀ ਹੈ? ਖਿਆਲ ਕਰਨਾ ਕਿ ਕਿਸੇ ਨੇ ਭੁੱਖ ਵੇਖੀ ਹੈ ਫਿਰ ਖਾਂਦਾ ਕਿਉਂ ਹੈ? ਜਪੋ ਸਤਨਾਮ ਸ਼੍ਰੀ ਵਾਹਿਗੁਰੂ। ਕਿ ਕਿਸੇ ਨੇ ਪਿਆਸ ਵੇਖੀ ਹੈ ਫਿਰ ਪੀਂਦਾ ਕਿਉਂ ਹੈ? ਕਿ ਕਿਸੇ ਨੇ ਨੀਂਦ ਵੇਖੀ ਹੈ ਫਿਰ ਸੌਂਦਾ ਕਿਉਂ ਹੈ? ਜਪੋ ਸਤਨਾਮ ਸ਼੍ਰੀ ਵਾਹਿਗੁਰੂ। ਕੀ ਤੂੰ ਸੈਂਟਰ ਆਫ ਗ੍ਰੈਵਿਟੀ ਵੇਖੀ ਹੈ? ਜਪੋ ਸਤਨਾਮ ਸ਼੍ਰੀ ਵਾਹਿਗੁਰੂ। ਤੂੰ ਫੇਰ ਸਾਇੰਸ ਨੂੰ ਉਸ ਦੇ ਆਧਾਰ ਤੇ ਆਲੇ ਦੁਆਲੇ ਘੁਮਾਇਆ ਹੋਇਆ। ਜੇ ਅਗਰ ਤੂੰ ਬਿਨਾਂ ਦੇਖੇ ਤੋਂ ਪਾਣੀ ਪੀ ਸਕਦਾ ਹੈ, ਜੇ ਬਿਨਾਂ ਦੇਖੇ ਤੋਂ, ਜੇ ਅਗਰ ਤੂੰ ਖਾਣਾ ਖਾ ਸਕਦਾ ਹੈ, ਜੇ ਬਿਨਾਂ ਦੇਖੇ ਤੋਂ ਨੀਂਦਰ ਲੈ ਸਕਦਾ ਹੈ, ਤੇ ਫੇਰ ਭਾਈ ਜਾਂ ਤਾਂ ਖਾਣਾ ਨਾ ਖਾ, ਜਾਂ ਫਿਰ ਪਾਣੀ ਨਾ ਪੀ, ਤੇ ਜਾਂ ਫਿਰ ਸੌ ਨਾ, ਨਹੀਂ ਤੇ ਫੇਰ ਤੂੰ ਪਰਮਾਤਮਾ ਦਾ ਨਾਮ ਵੀ ਜਪ। ਪਰ ਫਿਰ ਕਹਿੰਦੇ ਨੇ ਕੀ ਸਾਧਨ ਹੈ? ਜਦੋਂ ਕੋਈ ਬੰਦਾ ਖਾਣਾ ਖਾਂਦਾ ਹੈ, ਭੁੱਖ ਨਹੀਂ ਵੇਖੀ, ਖਾਂਦਿਆਂ ਖਾਂਦਿਆਂ ਕਹਿੰਦਾ ਮੈਂ ਰੱਜ ਗਿਆ, ਮੇਰੀ ਭੁੱਖ ਤ੍ਰਿਪਤ ਹੋ ਗਈ ਹੈ। ਪਾਣੀ ਪੀਂਦਿਆਂ ਪੀਂਦਿਆਂ ਕਹਿੰਦਾ ਮੇਰੀ ਪਿਆਸ ਬੁਝ ਗਈ ਹੈ। ਸੁੱਤਿਆਂ ਸੁੱਤਿਆਂ ਉੱਠਦਾ ਕਹਿੰਦਾ ਮੇਰੀ ਨੀਂਦਰ ਪੂਰੀ ਹੋ ਗਈ ਹੈ। ਜਪ ਸਤਨਾਮ ਸ਼੍ਰੀ। ਖਿਆਲ ਕਰਨ, ਇੱਕ ਅਨੁਭਵੀ ਗੱਲ ਹੈ, ਇਹ ਭਟਕਣਾ ਖਤਮ ਹੋ ਜਾਂਦੀ ਹੈ। ਕੀ ਹੇ ਮਨੁੱਖ, ਤੂੰ ਆਪਣੀਆਂ ਅੱਖਾਂ ਨੂੰ ਆਪ ਵੇਖਿਆ? ਜੇ ਤੂੰ ਆਪਣੀਆਂ ਅੱਖਾਂ ਨੂੰ ਹੀ ਅਜੇ ਤੱਕ ਆਪ ਨਹੀਂ ਵੇਖਿਆ, ਤੇ ਕੀ ਤੂੰ ਨੇਤਰਹੀਨ ਹੈ? ਕੀ ਤੂੰ ਸੂਰਮਾ ਸਿੰਘ ਹੈ? ਕਦੇ ਸੋਚੋ, ਕਿਸੇ ਨੇ ਆਪਣੀਆਂ ਅੱਖਾਂ ਨੂੰ ਆਪ ਵੇਖਿਆ? ਅੱਖਾਂ ਵਿੱਚ ਪਿਆ ਹੋਇਆ ਸੁਰਮਾ ਕੀ ਤੁਹਾਡੀਆਂ ਅੱਖਾਂ ਆਪ ਵੇਖ ਲੈਣਗੀਆਂ? ਜੇ ਤੂੰ ਆਪਣੀਆਂ ਅੱਖਾਂ ਨੂੰ ਆਪ ਨਹੀਂ ਵੇਖ ਸਕਦਾ, ਪਰ ਇੱਕ ਗੱਲ ਹੈ, ਜਦੋਂ ਤੂੰ ਵੇਖਦਾ ਕਿਸੇ ਨੂੰ ਤੇ ਕਹਿਣਾ ਮੈਂ ਹੀ ਵੇਖ ਰਿਹਾ, ਮੈਂ ਹੀ ਵੇਖ ਰਿਹਾ, ਮੈਂ ਹੀ ਵੇਖ ਰਿਹਾ, ਇਹ ਮੇਰੀਆਂ ਹੀ ਅੱਖਾਂ ਨੇ, ਮੇਰੇ ਅੰਦਰ ਹੀ ਨੇ। ਜਪ ਸਤਨਾਮ ਸ਼੍ਰੀ ਹਰਿ। ਜਦੋਂ ਤੂੰ ਦੇਖਦਿਆਂ ਦੇਖਦਿਆਂ ਅੱਖਾਂ ਨੂੰ ਮੇਰੀਆਂ ਮੇਰੀਆਂ ਕਹਿੰਦਿਆਂ ਕਹਿੰਦਿਆਂ ਇਤਨਾ ਅਨੁਭਵ ਕਰ ਲੈਂਦਾ ਕਿ ਤੇਰੇ ਅੰਦਰ ਹੀ ਨੇ, ਤੇ ਕਦੇ ਇਹ ਵੀ ਸੋਚਿਆ ਕਰ ਪਰਮਾਤਮਾ ਮੇਰੀਆਂ ਅੱਖਾਂ ਵਿੱਚੋਂ ਦੇਖ ਰਿਹਾ, ਉਹ ਵੇਖ ਰਿਹਾ, ਉਹ ਵੇਖ ਰਿਹਾ, ਉਹ ਵੇਖ ਰਿਹਾ, ਉਹ ਮੇਰਾ ਹੀ ਹੈ, ਮੇਰਾ ਹੀ ਹੈ, ਮੇਰੀਆਂ ਅੱਖਾਂ ਵਿੱਚ ਬੈਠਾ ਹੈ, ਮੇਰੇ ਵਿੱਚ ਬੈਠਾ ਹੈ, ਉਹ ਮੇਰੇ ਅੰਦਰ ਹੈ, ਤੇ ਤੈਨੂੰ ਪਰਮਾਤਮਾ ਦਾ ਵੀ ਅਨੁਭਵ ਹੋ ਜਾਏ। ਜਪ ਸਤਨਾਮ ਸ਼੍ਰੀ। ਇੱਕ ਵਾਰੀ ਸਾਰੇ ਜਪੋ ਸਤਨਾਮ ਸ਼੍ਰੀ। ਤੈਨੂੰ ਪਰਮਾਤਮਾ ਦਾ ਅਨੁਭਵ ਹੋ ਜਾਏ। ਇਹ ਸੱਚ ਹੈ, ਅਨੁਭਵ ਹੋ ਸਕਦਾ ਹੈ। ਕੋਈ ਬੰਦਾ ਸੀ, ਉਹ ਬੰਦੇ ਨੇ ਮਹਾਤਮਾ ਨੂੰ ਰੋਜ਼ਾਨਾ ਸਵਾਲ ਕੀਤਾ, ਤੁਸੀਂ ਰੋਜ਼ਾਨਾ ਕਹਿੰਦੇ ਹੋ ਪ੍ਰਮਾਤਮਾ ਹੈ, ਪ੍ਰਮਾਤਮਾ ਹੈ, ਪ੍ਰਮਾਤਮਾ ਹੈ, ਪ੍ਰਮਾਤਮਾ, ਦਿਖਾਓ ਪ੍ਰਮਾਤਮਾ ਕਿੱਥੇ ਹੈ। ਇੱਕ ਨਾਸਤਕ ਨੂੰ ਗਿਲਾ ਹੈ, ਬਹੁਤ ਗਿਲਾ ਕਰਦਾ ਹੈ, ਮੈਂ ਕਿਸੇ ਭਗਤ ਕੋਲ ਜਾਣਾ, ਜਦੋਂ ਪੁੱਛਦਾ ਪ੍ਰਮਾਤਮਾ ਕਿੱਥੇ ਹੈ ਤਾਂ ਭਗਤ ਕੀ ਕਰਦਾ, ਅੱਖਾਂ ਮੀਚ ਲੈਂਦਾ।
ਫੇਰ ਪੁੱਛਦਾ ਪਰਮਾਤਮਾ ਕਿੱਥੇ ਹੈ, ਤੇ ਭਗਤ ਕੀ ਕਰਦਾ? ਇਹ ਅੱਖਾਂ ਖੋਲ੍ਹਦਾ ਤੇ ਕੁਛ ਗਾਣਾ ਸ਼ੁਰੂ ਕਰ ਦਿੰਦਾ, ਕੁਝ ਬੋਲਣਾ ਸ਼ੁਰੂ ਕਰ ਦਿੰਦਾ ਦਿਲ ਦੇ ਵਿੱਚ। ਜੇ ਤੀਸਰੀ ਵਾਰ ਫੇਰ ਪੁੱਛਦਾ, ਭਗਤ ਜੀ ਦੱਸੋ ਪਰਮਾਤਮਾ ਕਿੱਥੇ ਹੈ, ਤੇ ਰੋਣਾ ਸ਼ੁਰੂ ਕਰ ਦਿੰਦਾ, ਜਪ ਸਤਨਾਮ ਸ਼੍ਰੀ ਵਾਹਿਗੁਰੂ। ਜੇ ਮੈਂ ਫੇਰ ਪੁੱਛਦਾ ਪਰਮਾਤਮਾ ਕਿੱਥੇ ਹੈ, ਤੇ ਹੱਸਣਾ ਸ਼ੁਰੂ ਕਰ ਦਿੰਦਾ। ਕੀ ਭਗਤ ਜੀ ਪਰਮਾਤਮਾ ਨਹੀਂ ਹੈ? ਤੁਸੀਂ ਜਵਾਬ ਨਹੀਂ ਦਿੰਦੇ, ਤੁਸੀਂ ਜਵਾਬ ਨਹੀਂ ਦਿੰਦੇ। ਕੀ ਪਰਮਾਤਮਾ ਨਹੀਂ ਹੈ? ਪਰਮਾਤਮਾ ਨਹੀਂ ਹੈ। ਤਾਂ ਭਗਤ ਕਹਿੰਦੇ ਨੇ, ਗੱਲ ਸੁਣ, ਤੇਰੇ ਪਾਸ ਸਿਰਫ ਖਿਆਲ ਨੇ, ਮੇਰੇ ਪਾਸ ਦੀਵਾਨਗੀ ਹੈ। ਜਪੋ ਸਤਨਾਮ ਸ਼੍ਰੀ ਵਾਹਿਗੁਰੂ। ਦੀਵਾਨਗੀ ਤੇ ਖਿਆਲਾਂ ਵਿੱਚ ਅੰਤਰ ਹੁੰਦਾ ਹੈ। ਮੈਂ ਦੀਵਾਨਗੀ ਵਿੱਚ ਇਹ ਸਮਝ ਬੈਠਾ, ਉਹ ਹੱਸਦਾ ਵੀ ਆਪ ਹੈ, ਰੋਂਦਾ ਵੀ ਆਪ ਹੈ, ਗਾਉਂਦਾ ਵੀ ਆਪ ਹੈ, ਮਸਤੀ ਵਿੱਚ ਅੱਖਾਂ ਵੀ ਆਪ ਮੀਚ ਲੈਂਦਾ। ਕਹਿੰਦੇ ਮੈਂ ਕਿਵੇਂ ਮੰਨਾਂ, ਮੈਂ ਕਿਵੇਂ ਮੰਨਾਂ, ਮੈਨੂੰ ਦਿਖਾਈ ਦਿਓ, ਮੈਨੂੰ ਦਿਖਦਾ ਨਹੀਂ। ਤਾਂ ਪਰਮਾਤਮਾ ਦੇ ਜਦੋਂ ਬਾਰ-ਬਾਰ ਉਸਨੇ ਕਿਹਾ ਕਿ ਪਰਮਾਤਮਾ ਦਿਖਾਓ, ਪਰਮਾਤਮਾ ਦਿਖਾਓ, ਤਾਂ ਭਗਤ ਨੇ ਕੀ ਕੀਤਾ, ਇੱਕ ਛੋਟੇ ਜਿਹੀ ਇੱਟ ਦਾ ਰੋੜਾ ਪਿਆ ਸੀ, ਕੱਢ ਕੇ ਉਸਦੇ ਗਿੱਟੇ ਤੇ ਮਾਰਿਆ। ਜਪ ਸਤਨਾਮ ਸ਼੍ਰੀ। ਜਦੋਂ ਗਿੱਟੇ ਤੇ ਵੱਜਿਆ ਤਾਂ ਉਹ ਨਾਸਤਿਕ ਕਹਿਣ ਲੱਗਿਆ, ਮੈਨੂੰ ਨਹੀਂ ਸੀ ਉਮੀਦ ਸੰਤ ਵੱਟੇ ਮਾਰਦੇ ਨੇ। ਜਪ ਸਤਨਾਮ ਸ਼੍ਰੀ ਵਾਹਿਗੁਰੂ। ਸੰਤ ਵੱਟੇ ਮਾਰਦੇ ਨੇ, ਮੈਨੂੰ ਤਾਂ ਇਹ ਉਮੀਦ ਨਹੀਂ ਸੀ ਕਿ ਸੰਤ ਵੱਟੇ ਮਾਰਦੇ ਨੇ, ਮੈਨੂੰ ਤੁਹਾਡੇ ਤੇ ਉਮੀਦ ਨਹੀਂ ਸੀ ਤੁਸੀਂ ਇਸ ਤਰ੍ਹਾਂ ਕਰੋਗੇ। ਕਹਿਣ ਲੱਗੇ ਤੈਨੂੰ ਕੀ ਹੋਇਆ? ਕਹਿੰਦੇ ਤੁਸੀਂ ਵੱਟਾ ਮਾਰਿਆ। ਕਹਿੰਦੇ ਫਿਰ ਹੋਇਆ ਕੀ ਹੈ? ਕਹਿੰਦੇ ਮੈਨੂੰ ਦਰਦ ਹੋਇਆ। ਕਹਿੰਦੇ ਫਿਰ ਮੈਨੂੰ ਦਰਦ ਦਿਖਾ ਦੇ। ਜਪ ਸਤਨਾਮ ਸ਼੍ਰੀ ਵਾਹਿਗੁਰੂ। ਮੈਨੂੰ ਦਰਦ ਦਿਖਾ ਦੇ, ਦਿਖਾ ਦਰਦ ਕਿੱਥੇ ਹੈ? ਤੂੰ ਬੇਸ਼ੱਕ ਕਹੀ ਜਾ ਮੈਨੂੰ ਦਰਦ ਹੋਇਆ, ਹੁਣ ਮੈਨੂੰ ਦਰਦ ਦਿਖਾ, ਤੈਨੂੰ ਦਰਦ ਕਿੱਥੇ ਹੈ? ਕਹਿੰਦੇ ਗਿੱਟੇ ਵਿੱਚ ਹੈ। ਕਹਿੰਦੇ ਗਿੱਟਾ ਤਾਂ ਨਜ਼ਰ ਆਉਂਦਾ, ਪਰ ਤੂੰ ਦਰਦ ਦਿਖਾ। ਕਹਿੰਦੇ ਫਿਰ ਇੱਟ ਮੈਂ ਮਾਰੀ ਹੈ ਨਾ? ਕਹਿੰਦੇ ਹਾਂ। ਫਿਰ ਤੂੰ ਦਰਦ ਤੈਨੂੰ ਰੱਖਣ ਦੀ ਕੀ ਲੋੜ ਹੈ ਕਿ ਦਰਦ ਮੈਨੂੰ ਪਕੜਾ ਦੇ, ਮੈਨੂੰ ਫੜਾ ਦੇ। ਅੱਜ ਕੱਲ੍ਹ ਤਾਂ ਸਾਇੰਸ ਨੇ ਬੜੀ ਤਰੱਕੀ ਕੀਤੀ ਹੈ, ਹਰ ਚੀਜ਼ ਨੂੰ ਕੈਚ ਕਰ ਲੈਂਦੇ ਨੇ। ਜਪ ਸਤਨਾਮ ਸ਼੍ਰੀ ਭਾਈ, ਤੂੰ ਦਰਦ ਮੈਨੂੰ ਫੜਾ ਦੇ। ਕਹਿਣ ਲੱਗੇ ਇਹ ਕਿਵੇਂ ਫੜਾਇਆ ਜਾ ਸਕਦਾ ਹੈ? ਕਹਿੰਦੇ ਇੱਕ ਦਰਦ ਨਹੀਂ ਫੜਾਇਆ ਜਾ ਸਕਦਾ, ਦਰਦ ਨਹੀਂ ਦੇਖਿਆ ਜਾ ਸਕਦਾ, ਪਰ ਜਦੋਂ ਤੈਨੂੰ ਦਰਦ ਦਾ ਆਰਾਮ ਆ ਜਾਏ ਫਿਰ ਤੂੰ ਜ਼ਰੂਰ ਸਮਝੇਗਾ ਕੋਈ ਦਰਦ ਸੀ, ਹੁਣ ਮੈਨੂੰ ਆਰਾਮ ਆ ਗਿਆ। ਜਪ ਸਤਨਾਮ ਸ਼੍ਰੀ ਵਾਹਿਗੁਰੂ। ਗੱਲ ਇਹ ਹੋਈ ਏ ਕਿ ਤੂੰ ਫਿਰ ਪਰਮਾਤਮਾ ਨੂੰ ਵੀ ਇਸ ਪ੍ਰਕਾਰ ਕਿਵੇਂ ਵੇਖ ਸਕਦਾ ਹੈ? ਪਰਮਾਤਮਾ ਨੂੰ ਵੇਖਣ ਵਾਸਤੇ ਵੀ ਜੁਗਤ ਹੈ। ਜਪ ਸਤਨਾਮ ਸ਼੍ਰੀ ਵਾਹਿਗੁਰੂ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੀ ਬਖਸ਼ਿਸ਼ ਕਰਦੇ ਹੋਏ ਸਮਝਾਉਂਦੇ ਨੇ, ਕਹਿੰਦੇ ਨੇ ਕਿ ਦੁੱਧ ਨੂੰ, ਜੇ ਸ਼ੁਭ ਕਰਮਾਂ ਦੇ ਦੁੱਧ ਨੂੰ ਤੂੰ ਸੁਰਤੀ ਦੀ ਜਾਗ ਲਗਾ ਦੇਵੇਂ, ਡੋਰੀ ਰੱਖੇ ਇੱਕ ਪਰਮਾਤਮਾ ਤੇ, ਤੇ ਤੇਰੀ ਘਾਲਣਾ ਪੂਰੀ ਹੋ ਜਾਏ। ਦੂਧ ਕਰਮ ਫੁਨ ਸੁਰਤ ਸਮਾਇਣ ਹੋਏ ਨਿਰਾਸ਼ ਜਮਾਵ। ਪਰ ਇੱਕ ਅੰਤਰ ਹੋਏਗਾ, ਇੱਕ ਅੰਤਰ ਜ਼ਰੂਰ ਹੋਏਗਾ। ਸਾਚੇ ਜਿਹੜਾ ਦੁੱਧ ਤੋਂ ਮੱਖਣ ਕੱਢੇਗਾ, ਜਿਵੇਂ ਅਸੀਂ ਆਮ ਕੱਢਦੇ ਹਾਂ ਦੁੱਧ ਨੂੰ ਖੱਟਾ ਲਗਾ ਕੇ, ਫਿਰ ਦਹੀਂ ਜੰਮੇਗਾ, ਰਿੜਕੋਗੇ, ਮੱਖਣ ਕੱਢ ਲੋਗੇ। ਇਹ ਮੱਖਣ ਨੂੰ ਤਾਂ ਹਰ ਬੰਦਾ ਕੋਈ ਦੇਖ ਲਏਗਾ, ਪਰ ਪਰਮਾਤਮਾ ਜਿਸ ਨੇ ਆਪ ਘਾਲ ਘਾਲੀ ਹੋਈ ਏ, ਸਿਰਫ ਉਹੀ ਦੇਖਦਾ ਹੈ। ਜਪ ਸਤਨਾਮ। ਇਹ ਅੰਤਰ ਹੈ। ਜਿਹੜਾ ਘਾਲਣਾ ਘਾਲਦਾ ਹੈ ਉਹ ਆਪ ਹੀ ਦੇਖਦਾ ਹੈ, ਕਿਉਂਕਿ ਬਹੁਤ ਅਨੂਪ ਵਸਤੂ ਤੇ ਕੀਮਤੀ ਵਸਤੂ ਹੈ। ਹਰ ਬੰਦਾ ਚਾਹੁੰਦਾ ਹੈ ਕਿ ਜਿੰਨੀ ਕੋਈ ਜ਼ਿਆਦਾ ਕੀਮਤੀ ਵਸਤੂ ਹੋਵੇ ਮੈਂ ਲੁਕੋ ਕੇ ਰੱਖਾਂ। ਜਪ ਸਤਨਾਮ ਸ਼੍ਰੀ। ਜਿਨ ਹਰ ਪਾਇਆ ਤਿਨੇ ਛੁਪਾਇਆ। ਪਰ ਕੀਮਤੀ ਵਸਤੂ ਆਪਣੇ ਆਪ ਪ੍ਰਗਟ ਹੋ ਜਾਂਦੀ ਹੈ। ਉਹ ਆਪ ਪ੍ਰਗਟ ਵੀ ਹੁੰਦੀ ਹੈ ਤੇ ਜਿਸ ਦੇ ਅੰਦਰੋਂ ਪ੍ਰਗਟ ਹੁੰਦੀ ਹੈ ਉਸ ਨੂੰ ਵੀ ਪ੍ਰਗਟ ਕਰ ਦਿੰਦੀ ਹੈ। ਜਪ ਸਤਨਾਮ। ਉਹ ਹੈ ਗੁਰਮੁਖ। ਜਪ ਸਤਨਾਮ। ਕਿਉਂਕਿ ਉਹ ਲੁਕਾਉਂਦਾ ਹੈ ਤੇ ਵਸਤੂ ਲੁਕਦੀ ਨਹੀਂ, ਉਹ ਪ੍ਰਗਟ ਹੋ ਜਾਂਦੀ ਹੈ। ਜਿੱਥੋਂ ਪ੍ਰਗਟ ਹੁੰਦੀ ਹੈ ਉਸ ਨੂੰ ਵੀ ਨਾਲ ਪ੍ਰਗਟ ਕਰ ਦਿੰਦੀ ਹੈ। ਕੋਈ ਨਹੀਂ ਸੀ ਜਾਣਦਾ ਨਾਮਦੇਵ ਕੌਣ ਹੈ, ਪ੍ਰਗਟ ਹੋ ਗਿਆ, ਭਗਤ ਨਾਮਦੇਵ ਹੋ ਗਏ। ਪੀਪਾ ਕੌਣ ਹੈ? ਜਦੋਂ ਪ੍ਰਗਟ ਹੋ ਗਿਆ ਭਗਤ ਨਾਮ, ਭਗਤ ਪੀਪਾ ਹੋ ਗਏ। ਬੇਣੀ ਕੌਣ ਹੈ? ਜਦੋਂ ਪ੍ਰਗਟ ਹੋ ਗਏ ਭਗਤ ਬੇਣੀ ਹੋ ਗਏ। ਸੰਸਾਰ ਦੇ ਵਿੱਚ ਕੋਈ ਕਹਿੰਦਾ ਸੀ ਨਾਮਦੇਵ ਹੈ, ਕਬੀਰ ਹੈ, ਧੰਨਾ, ਸੂਰਦਾਸ ਹੈ, ਬੇਣੀ ਹੈ, ਪੀਪਾ ਹੈ। ਪਰ ਜਦੋਂ ਗੁਰਪ੍ਰਸਾਦ ਵਰਤਿਆ, ਜਦੋਂ ਸਾਧ ਸੰਗਤ ਮਿਲੀ, ਉਹਨਾਂ ਦੇ ਨਾਮ ਦੇ ਅੱਗੇ ਇੱਕ ਸ਼ਬਦ ਲੱਗ ਗਿਆ ਜਿਸ ਨੂੰ ਕਹਿੰਦੇ ਨੇ ਭਗਤ। ਗੁਰ ਉਪਦੇਸ਼ ਸਾਧ ਕੀ ਸੰਗਤ, ਭਗਤ ਭਗਤ ਤਾਂ ਕੋ ਨਾਮ ਪਰਿਓ। ਜਪ ਸਤਨਾਮ ਸ਼੍ਰੀ। ਸਾਰੇ ਨੇ ਕਿਹਾ ਭਗਤ, ਫਿਰ ਕਿਸੇ ਨੇ ਕੱਲਾ ਕਿਹਾ ਕਬੀਰ ਹੈ? ਨਹੀਂ, ਭਗਤ ਕਬੀਰ ਹੈ। ਕਿਸੇ ਨੇ ਕਿਹਾ ਕੱਲਾ ਰਵਿਦਾਸ ਹੈ? ਨਹੀਂ, ਭਗਤ ਰਵਿਦਾਸ ਹੈ। ਫਿਰ ਕਿਸੇ ਨੇ ਧੰਨੇ ਨੂੰ ਧੰਨਾ ਨਹੀਂ ਕਿਹਾ, ਭਗਤ ਧੰਨਾ ਜੀ। ਜਪ ਸਤਨਾਮ ਸ਼੍ਰੀ।